ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਤੇ ਆਪਾਂ ਚੱਲੇ ਆ ਜੀ ਕਾਲਿਆਂ ਵਾਲੀ। ਸਵੇਰ ਦਾ ਟਾਈਮ ਹੈ, 9:30 ਦਾ ਟਾਈਮ ਹੋ ਗਿਆ ਤੇ ਆਪਣੇ ਬੱਸ ਆਊਗੀ 45 ਮਿੰਟਾਂ ਤੇ ਆਊਗੀ। ਦਵਾ ਦਵ ਭੱਜ ਨੱਸ ਕਰਕੇ ਦਵਾ ਦਵ ਕੰਮ ਨਿਬੜਿਆ। ਹੁਣ ਨਹਾਤੇ ਆ ਦੋਨੇ ਮਾਂ ਪੁੱਤ ਤੇ ਚਾਹ ਪੀ ਲੈਂਦੇ। ਚਾਹ ਮੈਂ ਬਣਾ ਲਈ ਸੀ ਪਹਿਲੇ, ਨਹਾਉਣ ਤੋਂ ਪਹਿਲਾਂ ਧਰ ਲਈ ਸੀ ਚਾਹ ਤਾਂ। ਲਾਉਣਾ ਪੁੱਤ ਤੇਲ? ਚੱਲੇ ਆਪਾਂ, ਮੰਮੀ ਨੇ ਕੱਪੜੇ ਪਾ ਰੱਖੇ। ਚੰਗਾ ਮੰਮੀ, ਚੱਲੇ ਫਿਰ ਅਸੀਂ, ਆ ਜਾਂਗੇ ਛੇਤੀ।
ਛੇਤੀ ਆ ਜਾਓ, ਮੈਂ ਨਾ ਮੌਸਮ ਖਰਾਬ ਆ।
ਨਾ ਨਾ, ਛੇਤੀ ਆ ਜਾਂਗੇ।
ਬੋਲਾ ਵੇਲਾ ਬੜਾ ਕਰਦਾ।
ਕੋਈ ਨਹੀਂ, ਕੋਈ ਨਹੀਂ, ਛੇਤੀ ਆ ਜਾਂਗੇ। ਪਾਪੇ ਕੋਲੇ ਜਾਇਆ ਓਏ, ਹੈ ਨਹੀਂ ਖੇਤ ਵਗ ਹੈਗਾ ਮੁੱਕਾ ਤਾਂ ਪਾਪੇ ਦਾ ਉੱਥੇ ਤੇ। ਪਾਪੇ ਨੂੰ ਆਖ, ਪਾਪਾ ਮੈਂ ਜਾਣਾ। ਲੋ ਜੀ, ਚੱਲਦੇ ਆਪਾਂ, ਬਸ ਆਪਣੀ ਜਮਾ ਟਾਈਮ ਹੀ ਆਉਣ ਦਾ। ਆਜੋ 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 ਆਜੋ। ਸਤਿ ਸ਼੍ਰੀ ਅਕਾਲ ਦਾ ਭਲਾ ਦੇ।
ਸਤਿ ਸ੍ਰੀ ਅਕਾਲ।
ਲੋ ਜੀ, ਚੱਲਦੇ ਆ। ਤੇ ਖੈਰ ਅੱਜ ਧੁੰਦ ਧੰਦ ਹੈ ਨਹੀਂ, ਮੌਸਮ ਠੀਕ ਆਗਾ। ਤੇ ਹੁਣ ਆਪਣੇ 2-4 ਦਿਨ ਕਾਲੇ ਵਾਲੀ ਦੇ ਬਲੌਗ ਆ ਜਾਓ, ਆਪਾਂ ਨੂੰ ਚੜਾਏ ਹੋਣਗੇ ਜਸ਼ਨ ਦੇ ਰੈਡੀ ਵਾਸਤੇ। ਕੱਲ ਸਾਡੇ ਨਾਲ ਭਾਈ ਬਹੁਤ ਭੈੜੀ ਹੋਈ, ਤਾਂ ਹੀ ਕੱਲ ਬਲੌਗ ਨਹੀਂ ਆਇਆ। ਤਿਆਰ ਸ਼ਿਆਰ ਹੋ ਕੇ ਤੇ ਉਹ ਉੱਥੇ ਜਾ ਕੇ ਖੜ ਗਏ ਮੋੜ ਤੇ, ਤੇ ਬੱਸ ਨਹੀਂ ਆਈ। ਉਵੇਂ ਚੁੱਕਰੇ ਨਹੀਂ ਮਚਾਣ ਜੇ ਹੋ ਕੇ ਫਿਰ ਪੁੱਠੇ ਮੁੜੇ। ਫਿਰ ਜਸ਼ਨ ਦੇ ਡੈਡੀ ਉਧਰੋਂ ਆ ਜੂਗਾ। ਡੈਡੀ ਕੋਈ ਨਹੀਂ, ਡੈਡੀ ਤਾਂ ਆਪਣੇ ਨਾਲ ਰਲ ਜੂਗਾ, ਸਪੀਡ ਬਹੁਤ ਆ ਡੈਡੀ ਦੀ। ਆ ਜਾ ਆ ਜਾ ਆ ਜਾ। ਤੇ ਬੈਗ ਚੱਕ ਲਏ ਜੀ, ਦੋ ਬੈਗ ਚੱਕ ਲਏ ਮਾਂ ਪੁੱਤਾਂ ਨੇ ਅਸੀਂ। ਚੱਪਲਾਂ ਪਾ ਲੀਆਂ ਜੱਸੇ ਨੇ, ਹੈਂ ਚੱਪਲਾਂ ਚਿੜੀਆਂ ਕਿੰਨੀਆਂ। ਦਵਾਈ ਪਾ ਲਈ, ਚੱਪਲਾਂ ਵੀ ਪਾ ਲਈਆਂ। ਤੇ ਚਲੋ ਜੀ, ਜਾ ਆਵਾਂਗੇ 4 ਦਿਨ ਹਨਾ। ਤੇ ਭਰਾ ਵੀ ਵਿਚਾਰਾ ਕਿੱਦੇ ਦਾ ਫੋਨ ਕਰੀ ਜਾਂਦਾ, ਕਿੰਨੇ ਦਿਨ ਹੋ ਗਿਆ ਇਹਦਾ ਛੁੱਟੀਆਂ ਬਣੀਆਂ ਨੂੰ, ਕਦੋਂ ਆਉਂਗੇ ਕਦੋਂ ਆਉਂਗੇ। ਤੇ ਮੈਂ ਕਿਹਾ ਚੱਲ 4 ਦਿਨ ਲਾ ਆਉਣੇ ਆ। ਤੇ ਇੱਕ ਮਨਕੀਰਤ ਜਵਾਕਾਂ ਦਾ ਬਾਹਲਾ ਮੋਹ ਕਰਦਾ ਗਾ, ਉਹਨੂੰ ਐ ਹੋ ਜਾਂਦਾ ਵੀ ਆ ਜਾਣਾ ਹਨਾ, ਕਦੋਂ ਆਉਣਗੇ ਭੂਆ ਵਰਗੇ, ਕਦੋਂ ਆਉਣਗੇ। ਵੈਸੇ ਜਸ਼ਨੇ ਨਾਲ ਤਾਂ, ਜਸ਼ਨਾ ਤਾਂ ਆਪਾਂ ਵੱਡਾ ਵੱਡਾ ਹੋ ਗਿਆ ਜਸ਼ਨਾ ਆਪਣਾ, ਤੇ ਨਿੱਕੀ ਜੱਸੂ ਨਾਲ ਬਾਹਲੀ ਮੱਤ ਮਿਲਾਉਂਦਾ, ਕਿਉਂ ਹਾਣੋ ਹਣੀ ਜੀ ਥੋੜਾ ਹੀ ਫਰਕ ਆ ਇਹਨਾਂ ਦਾ। ਹਾਏ ਹਾਏ, ਸਾਹ ਚੜ ਗਿਆ। ਬੈਗ ਚੱਕਣੇ ਕਿਹੜਾ ਸੌਖੇ ਆ ਜਸ਼ਨ, ਹੈ ਜਸ਼ਨ। ਜਸ਼ਨੇ ਨੇ ਆਪਦਾ ਬੈਗ ਚੱਕ ਰੱਖਿਆ, ਮੇਰੇ ਕੋਲੇ ਆਪਦਾ, ਇੱਕ ਮੇਰੇ ਕੋਲੇ ਐਕਸਟਰਾ ਜਸ਼ਨ ਦੀ ਦਵਾਈ ਵਾਲਾ ਥੈਲਾ ਤੇ ਇੱਕ ਚੱਪਲਾਂ ਚੁੱਪਲਾਂ ਦੀਆਂ ਉਹ 'ਚ ਇਹਦੀਆਂ।
ਚਲੋ ਜੀ, ਹੁਣ ਤਾਂ ਆਪਾਂ ਤੁਹਾਨੂੰ ਕਾਲੇ ਵਾਲੀ ਜਾ ਕੇ ਹੀ ਮਿਲਾਂਗੇ। ਭੈਣ ਹੋਰੇ ਵੀ ਤਿਆਰ ਹੋ ਰਹੇ ਆ, ਉਹ ਵੀ ਉੱਥੋਂ ਭੈਣ ਕੇ ਆਪਦੇ ਘਰ ਕੋਲੋਂ ਚੜ ਜਾਣਗੇ। ਤੇ ਕੀ ਕਰੀ ਜਾਂਦਾ ਵਿਡਿਆ, ਟੋਪੀ ਲੱਗ ਰਹੀ ਹੈ ਬੁੱਲ ਤੇ। ਤੇ ਆਪਾਂ ਇੱਥੋਂ ਚੜ ਜਾਂਗੇ, ਆਪਾਂ ਚੜਾਂਗੇ ਉਹ ਮੋੜ ਤੋਂ, ਤੁਹਾਨੂੰ ਦਿਖਾਉਣੇ ਆਪਾਂ। ਲਓ ਜੀ, ਟਾਈਮ ਹੋ ਗਿਆ ਸਵੇਰ ਦੇ 6:15, 6:30 ਦਾ ਟਾਈਮ ਹੋ ਗਿਆ ਤੇ ਆਪਾਂ ਧਰ ਕੇ ਇੱਧਰ ਚਾਹ। ਤੇ ਕੱਲ ਬਸ ਜੀ ਬਲੌਗ ਬਣੇ ਹੀ ਨਹੀਂ ਹਨਾ। ਤੇ ਇੱਕ ਤਾਂ ਭਰਜਾਈ ਜਾ ਵੜੀ ਤੇ ਤੁਹਾਨੂੰ ਪਤਾ ਫਿਰ ਵੀ ਕੰਮ ਧੰਦੇ 'ਚ ਹੋ ਜਾਂਦੇ ਆ ਹਨਾ। ਫਿਰ ਜਵਾਕ ਜਵੂਕ ਕਾਫੀ ਹੋ ਗਏ ਸੀਗੇ ਤੇ ਕੁਛ ਜਵਾਕ ਇਹਨਾਂ ਨੇ ਜਦੋਂ ਗੇਮ ਗੂਮ ਜੀ ਡਾਊਨਲੋਡ ਕਰ ਲਈ ਇੱਕ, ਤੇ ਬਸ ਮੰਮੀ ਬਲੌਗ ਬਣਾਉਣੇ ਆ ਬਣਾਉਣੇ ਆ, ਮੁੜ ਕੇ ਇਹਨਾਂ ਨੇ ਬਣਾਏ ਨਹੀਂ। ਤੇ ਬਸ ਫਿਰ ਆਪ ਨੂੰ ਵੀ ਐਂ ਜਿਹੇ ਹੋ ਗਿਆ ਵੀ ਭਰਾ ਨਾਲ ਗੱਲਾਂ ਬਾਤਾਂ ਨਹੀਂ ਕਰੀ ਗਏ, ਪਾਪੇ ਕੋਲੇ ਬੈਠੇ ਰਹੇ ਹਨਾ। ਤੇ ਥੋੜ੍ਹੇ ਜਿਹੇ ਇੱਕ ਭਰਾ ਦੇ ਪਸ਼ੂ ਜੇ ਕੰਨ ਹੋਏ ਪਏ ਆ, ਜਿਹੜਾ ਮੂੰਹ ਖੁਰਜਾ ਹੁੰਦਾ ਉਹ ਆ ਰਿਹਾ ਸੀਗਾ ਤੇ ਬਸ ਪਸ਼ੂਆਂ ਜਿਹਾਂ 'ਚ ਫਿਰਦੇ ਰਹੇ। ਤੇ ਚਾਹ ਆਪਣੀ ਉਬਲੇ, ਟਾਈਮ ਸਵੇਰ ਦਾ ਹੋ ਗਿਆ। ਕੁਛ ਕੁ ਇੱਕ ਕਲਿੱਪ ਆਪਣੀ ਮੂਹਰੇ ਆਪਾਂ ਉਹ ਜੋੜੀ ਹੈ ਜਿਹੜੀ ਆਪਾਂ ਘਰੋਂ ਬਣਾ ਕੇ ਲੈ ਕੇ ਆਏ ਸੀਗੇ ਜਦੋਂ ਆਪਾਂ ਆਉਂਦੇ ਸੀਗੇ। ਤੇ ਮੰਮੀ ਕਹਿ ਰਹੇ ਸੀਗੇ ਛੇਤੀ ਆ ਜਿਓ, ਛੇਤੀ। ਬਸ ਜੀ 3-4 ਦਿਨ ਹੀ ਲਾਵਾਂਗੇ ਹਨਾ ਆਪਾਂ। ਤੇ ਚਲੋ ਅਸੀਂ ਫਿਰ ਭਰਜਾਈ ਨੂੰ ਕਹਿ ਤਾ ਵੀ ਬਿਰ ਬਿਰ ਜੇ ਕਰਦੀ ਸੀ ਵਿਚਾਰੀ, ਉਹਨੂੰ ਵੀ ਔਖਾ ਹੋ ਜਾਂਦਾ ਜਦੋਂ ਅਸੀਂ ਆਉਣੇ ਆ ਹਨਾ, ਫੇਰ ਹੀ ਜਾਂਦੀ ਹੈ। ਤੇ ਅਸੀਂ ਆਖਿਆ ਚੱਲ ਜਾ ਵੜਾ ਹੁਣ, ਤਾਂ ਹੀ ਅਸੀਂ ਦੋਨੇ ਭੈਣਾਂ ਇਕੱਠੀਆਂ ਆਉਣੀਆਂ ਹੁੰਦੀਆਂ ਵੀ ਚਲੋ ਐਂ ਹੋ ਜਾਂਦਾ ਵੀ ਰਲ ਮਿਲ ਕੇ ਕੰਮ ਹੋ ਜਾਂਦਾ ਹਨਾ। ਚਲੋ ਵੀ ਨਾਲੇ ਗੱਲਾਂ ਬਾਤਾਂ ਹੋ ਜਾਂਦੀਆਂ, ਨਾਲੇ ਵੀ ਆਏ ਵੀ ਚਲੋ ਨਾਲੇ ਇਹਦਾ ਪਾਸਾ ਆਇਆ ਥੱਲੇ ਜਾਊਗਾ, ਚਲੋ ਨਾਲੇ ਵੀ ਅਸੀਂ ਦੋਨੇ ਇਕੱਠੀਆਂ ਰਲ ਮਿਲ ਕੇ ਕੰਮ ਸੰਭਾਲ ਲਾਂਗੇ। ਤੇ ਬਸ ਚਾਹ ਆਪਣੀ ਉਬਲੇ ਤੇ ਬੱਚਾ ਪਾਰਟੀ ਹਜੇ ਆਪਣੀ ਸੁੱਤੀ ਪਈ ਹੈ ਤੇ ਭੈਣ ਮਸ਼ੀਨ 'ਚ ਕੱਪੜੇ ਪਾਈ ਜਾਂਦੀ ਹੈ ਤੇ ਹਜੇ 6:30 ਦਾ ਟਾਈਮ ਹੋਇਆ। ਬਸ ਫਿਰ ਪਸ਼ੂ ਬਾਹਰ ਦੇਖਦੇ ਆ ਵੀ ਬਾਹਰ ਬੰਨਣੇ ਆ ਕਿ ਅੰਦਰ ਹੀ ਨੀਰਾ ਚਾਰਾ ਪਾਉਣਾ। ਥੋੜ੍ਹਾ ਜਿਹਾ ਨਾ ਮੈਂ ਵੀ ਮੂੰਹ ਖੁਰਦਾ ਹੋਣਾ ਕਰਕੇ ਪਸ਼ੂਆਂ ਨੇ ਪਹਿਲਾਂ ਚੱਜ ਨਾਲ ਨੀਰਾ ਚਾਰਾ ਨਹੀਂ ਖਾਧਾ ਤੇ ਹੁਣ ਨਾ ਤੇ ਵੀ ਪਸ਼ੂ ਉਵੇਂ ਟੌਰ ਜਿਹੀ ਵਿੱਚ ਹੈ ਨਹੀਂ ਗੇ ਵਿਚਾਰੇ, ਢਿੱਲੇ ਜਿਹੇ ਰਹਿੰਦੇ ਆ। ਤੇ ਲਓ ਜੀ, ਚਾਹ ਆਪਣੀ ਉਬਲੇ ਤੇ ਆਪਾਂ ਤੁਹਾਨੂੰ ਭੈਣ ਕੋਲ ਲੈ ਕੇ ਚੱਲਦੇ ਆ। ਫਿਰ ਆਪਾਂ ਆ ਕੇ ਚਾਹ ਦੀ ਬੁਣਾ ਬਣਾਈ ਕਰਦੇ ਹਾਂ, ਚਾਹ ਪੀਂਦੇ ਹਾਂ ਤੇ ਨਾਲੇ ਭਾਪੇ ਨੂੰ ਫੜਾ ਦਿੰਦੇ ਆ। ਲਓ ਜੀ, ਹਾਂ ਡੱਬਾ ਹੀ ਧਰ ਲਾ ਉੱਥੇ ਕਿ ਹੈ ਨਹੀਂ ਜਗ੍ਹਾ ਧਰਨ ਨੂੰ। ਇਹਦੇ 'ਚ ਹੀ ਸਰਫ, ਸਰਫ ਦਾ ਪੈਕਟ ਤਾਂ ਰਸੋਈ 'ਚ ਵੀ ਪਿਆ ਵੱਡਾ।
ਬਸ ਬਥੇਰੀ ਹੈ, ਸਰਜੂ ਆਪਣਾ ਦੋ ਤਿੰਨ।
ਹਾਂ, ਲਓ ਜੀ ਤੁਹਾਨੂੰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਪਾਉਣ ਲੱਗੇ ਮਸ਼ੀਨ 'ਚ ਕੱਪੜੇ ਤੇ ਮੈਂ ਕਿਹਾ ਮਸ਼ੀਨ ਚਲਾ ਦਈਏ, ਚਾਹ ਪੀਂਦੇ ਪੀਂਦੇ ਫਟਾਫਟ ਕੱਪੜੇ ਧੋਵਾਂਗੇ।
ਹੂੰ ਹੂੰ
ਤੇ ਪਿਉਣੇ ਜਵਾਕਾਂ ਨੂੰ ਚਾਹ ਜੀ। ਤੇ ਕੱਲ ਬਲੌਗ ਬਣੇ ਨਹੀਂ, ਬਸ ਗੱਲਾਂ ਮਾਰੀ ਕੇ ਰਣਵੀਰ ਨਾਲ ਬੈਠੇ ਤੇ ਜਵਾਕ ਕਹਿੰਦੇ।
ਹੋਰ ਗੱਲਾਂ ਬਾਤਾਂ ਕੁਛ ਆਏ ਜੇ ਹੋ ਗਿਆ ਨਾ, ਪਸ਼ੂ ਜੇ ਆਏ ਹੋਏ ਪਏ ਕੰਡ ਵਜੇ ਉੱਥੋਂ, ਫਿਰ ਵੀ ਮਨ ਜਾ ਜਦੋਂ ਭੈਣ ਭਰਾ ਥੋੜਾ ਜਿਹਾ ਔਖਾ ਜਿਹਾ ਹੋਵੇ ਤਾਂ ਐਂ ਲੱਗਦਾ।
ਹਾਂ ਹਾਂ, ਕੁਛ ਨਾ ਮੇਨ ਚੀਜ਼ ਪਤਾ ਕੀ ਇਹ ਹੈ, ਸਾਰੇ ਜਵਾਕ ਚਾਰੇ ਇਕੱਠੇ ਹੋ ਰਹੇ। ਮਨਕੀਰਤ ਗਿਆ ਨੀ ਅੱਜ ਮੰਮੀ ਨਾਲ, ਤੇ ਅਸੀਂ ਇਹਨਾਂ ਨੂੰ ਕਿਹਾ ਵੀ ਵੀਡੀਓ ਬਣਾ ਦਿਓ ਸਾਡੀ।
ਗਿਆ ਨਹੀਂ, ਕਹਿੰਦਾ ਮੈਂ ਜਾਂਦਾ ਨਹੀਂ।
ਨਹੀਂ ਨਹੀਂ ਮੰਮੀ, ਅੱਜ ਦਾ ਦਿਨ ਸਾਨੂੰ ਬਸ ਖੇਡ ਲੈਣ ਦਿਓ, ਅੱਜ ਤਾਂ ਛੇੜੋ ਨਾ ਸਾਨੂੰ।
ਹਾਂ, ਤੇ ਪੂਰਾ ਇਹਨਾਂ ਨੇ ਉਹ ਕਰਿਆ ਜੀ, ਕਦੇ ਕੋਠੇ ਤੇ ਚੜ ਜਾਣ ਕਦੇ। ਜਦੋਂ ਤਾਂ ਪਤਾ ਕੀ ਚੱਕਰ ਹੈ, ਜਦੋਂ ਤਾਂ ਪਾਪਾ ਹੋਇਆ ਕਰੇ ਉਹ ਤਾਂ ਥੱਲੇ ਖੇਡਿਆ ਕਰਨਾ, ਜਦੋਂ ਪਾਪਾ ਥਾਇਰ ਉਹਨੇ ਬਾਹਰ ਵਗ ਜਾਣੇ ਉਦੋਂ ਕੋਠੇ ਤੇ ਚੜ੍ਹ।
ਹਾਂ ਹਾਂ, ਫਿਰ ਕੋਠੇ ਤੇ ਭੱਜ ਜਾਣ, ਸਹੀ ਗੱਲ ਹੈ।
ਕਿਉਂ ਪਾਪਾ ਇਹ ਚੌੜ ਕਰਦੇ ਆ, ਪਾਪਾ ਆਖਦਾ ਓਏ ਆਏ ਦਪੜ ਦਪੜ ਨਾ ਕਰੋ, ਤੁਸੀਂ ਛੱਤਾਂ ਸੁੱਟ ਦੋਗੇ,
ਪਾਪਾ ਹੀ ਕਹਿੰਦਾ ਹੁੰਦਾ।
ਤੁਸੀਂ ਛੱਤਾਂ ਸੁੱਟ ਦੋਗੇ। ਤੇ ਤੁਹਾਨੂੰ ਬੱਚਾ ਪਾਰਟੀ ਦਿਖਾਉਣੇ ਆ, ਫਿਰ ਆਪਾਂ ਚਾਹ ਚੂਹ ਪੀਂਦੇ ਹਾਂ। ਹਜੇ ਬਾਹਰ ਦੇਖੋ ਕਿੰਨਾ ਘੁੱਪ ਹਨੇਰ ਪਿਆ, ਹਜੇ ਮਾੜਾ ਜਿਹਾ ਚਾਨਣ ਜਿਹਾ ਹੁੰਦਾ। ਤੇ ਹਜੇ ਭਰਾ ਆਪਣਾ ਗਿਆ ਹੋਇਆ ਡਿਊਟੀ, ਦੇਖੋ ਕਦੋਂ ਕੁ ਆਊਗਾ। ਚਾਹ ਚੂਹ ਪੀ ਕੇ ਅਸੀਂ ਆਖਿਆ ਚਲੋ ਅਸੀਂ ਪਸ਼ੂਆਂ ਕੰਨੀ ਹੋ ਜਾਂਗੇ, ਤੇ ਨਾਲੇ ਮਸ਼ੀਨ ਮੂਨ 'ਚ ਕੱਪੜੇ ਜਿਹੜੇ ਕਿ ਧੋਤੇ ਜਾਣਗੇ, ਫਿਰ ਉੱਧਰੋਂ ਪਸ਼ੂਆਂ ਵਾਲਾ ਜਿਹੜਾ ਕਿ ਕੰਮ ਨਿਬੇੜ ਕੇ ਫਿਰ ਆਪਾਂ ਇੱਧਰ ਕੱਪੜੇ ਝੱਲ ਦਾਂਗੇ, ਫਿਰ ਕੋਈ ਦਾਲ ਰੋਟੀ ਸਬਜ਼ੀ ਦਾ ਕਰ ਲਾਂਗੇ। ਝਾੜੂ ਪੋਚਾ ਜੀ ਭਰਾ ਕੇ ਸਾਰਾ ਕੰਮ ਧੰਦਾ ਕਰਕੇ ਬਾਅਦ 'ਚ ਹੁੰਦਾ, ਕਿਉਂਕਿ ਉੱਧਰਲੇ ਪਸ਼ੂਆਂ ਵਾਲੇ ਪੈਰ ਫਿਰ ਇੱਧਰ ਲਈ ਆਉਂਦੇ ਆ, ਫਿਰ ਉਹ ਗੱਲ ਜੀ ਨਹੀਂ ਬਣਦੀ ਹੈ ਨਾ। ਤੇ ਆਪਾਂ ਤੁਹਾਨੂੰ ਬੱਚਾ ਪਾਲਟੀ ਦਿਖਾਉਣੇ ਆ। ਲਓ ਜੀ, ਆ ਇੱਥੇ ਹੈਗਾ ਆਪਣਾ ਜਸ਼ਨਾ, ਉਹ ਪ੍ਰੀਤ ਪਈ ਹੈ, ਇੱਥੇ ਰਮਣੇ ਸੀ, ਇੱਥੇ ਮਨਕੀਰਤ ਹੈ, ਉੱਥੇ ਮੈਂ ਸੀ। ਤੇ ਬਸ ਆਈਂ ਪੈ ਗਏ ਜਵਾਕਾਂ ਦੇ। ਸਾਨੂੰ ਕੀ ਹਾਲ ਦੇਖੋ ਕੀ ਕਰ ਰੱਖਿਆ, ਆਏਂ ਪਏ ਆ ਜਵਾਕ ਸਾਰੇ। ਰਜਾਈਆਂ ਭਾਈ ਨਵੀਆਂ ਕੱਢੀਆਂ, ਨਾਨੀ ਵਾਲੀਆਂ ਰਜਾਈਆਂ ਕੱਢ ਕੇ ਦਿਓ ਆਦੇ ਸਾਨੂੰ, ਤਾਂ ਅਸੀਂ ਨਾਨੀ ਵਾਲੀਆਂ ਰਜਾਈਆਂ ਲਵਾਂਗੇ। ਤੇ ਫਿਰ ਅਸੀਂ ਨਾ ਮੰਮੀ ਵਾਲੀ ਪੇਟੀ ਦੇ ਵਿੱਚੋਂ ਰਜਾਈਆਂ ਕੱਢੀਆਂ ਸਾਰੀਆਂ ਨਵੀਆਂ, ਤੇ ਆਏਂ ਪਏ ਆ ਮਸਤ ਹੁਣ। ਚਲੋ ਹਾਂ, ਲਓ ਜੀ ਆਪਾਂ ਮੁੱਲ ਲਈਏ ਚਾਹ। ਲਓ ਜੀ ਆਪਾਂ ਲਾ ਕੇ ਨੀਰਾ ਚਾਰਾ ਪਾਉਣ, ਭਰਾ ਜੀ ਦਾ ਥੋੜਾ ਸੁਨੇਹਾ ਲਾ ਕੇ ਆਪਾਂ ਥੋੜੇ ਜਿਹੇ ਲੇਟ ਆ, ਕਿਉਂਕਿ ਆਪਾਂ ਨੂੰ ਹਜੇ ਇੰਨਾ ਮੈਂ ਆਪਾਂ ਰੰਗ ਨੂੰ ਪੁੱਛਣਾ ਭੁੱਲ ਗਏ ਵੀ ਪਸ਼ੂ ਸੁਨੇਹਾ ਬੰਨਣੇ ਹੁੰਦੇ ਆ ਜੀ ਕਦੋਂ ਹਨਾ।
ਹਾਂ ਸਹੀ ਹੈ। ਬਾਕੀ ਕੁਛ ਐਂ ਹੋ ਜਾਂਦਾ ਨਾ ਵੀ ਠੰਡ 'ਚ ਚਲੋ ਵੱਧਦੀ ਚੰਗੀ ਪਸ਼ੂਆਂ ਦੀ ਹਨਾ।
ਹਾਂ, ਬੋਲ ਮਾਰੀ ਜਾਂਦੇ ਆ ਰਮਣੇ।
ਤੇ ਆਉਣੇ ਕੁਛ ਨਾ ਕੰਡ ਮੈਂ ਥੋੜਾ ਜਿਹਾ ਗਾਂ ਤੇ ਮੱਝ ਦੀ ਕੰਡ ਵੀ ਮਾੜੀਆਂ ਮਾੜੀਆਂ, ਤੇ ਥੋੜਾ ਜਿਹਾ ਆਪ ਨੂੰ ਡਰ ਜਿਹਾ ਲੱਗਦਾ।
ਲਓ ਜੀ ਹਰਾ ਜਿਹੜਾ ਕਿ ਆਪਾਂ ਸੰਨੀ ਸੰਨੀ ਲਾ ਤੀ ਜੇ ਹਰਾ ਜਦੋਂ ਭਰਾ ਆਊਗਾ ਉਹ ਲਿਆਊਗਾ ਵੱਢ ਕੇ, ਤੇ ਜਿਹੜਾ ਬਚਿਆ ਕੁਚਿਆ ਹੋਊਗਾ ਉਹ ਬਾਅਦ ਚ ਇਹਦੇ ਫਿਰ ਲਾ ਦੂਗਾ ਫਿਰ ਹਰਾ, ਫਿਰ ਪਸ਼ੂ ਸਾਰਾ ਖਾ ਲੈਂਦੇ।
ਆਪਣੇ ਮਨਪ੍ਰੀਤ ਭੈਣ ਦਾ ਵੀ ਕਰਦੇ ਹੋਣਗੇ ਬਲੌਗ।
ਹੋਰ ਇੱਕ ਬਲੌਗ ਪਤਾ ਨਹੀਂ ਕੀ ਚੱਕਰ ਪੈ ਜਾਂਦਾ, ਬਣਦਾ ਹੀ ਨਹੀਂ ਬਲੌਗ, ਘੋਲ ਹੀ ਹੋ ਜਾਂਦੀ ਪਤਾ ਨਹੀਂ ਕਿਉਂ। ਲਓ ਜੀ ਹੁਣ ਆਪਾਂ ਬੰਨ੍ਹਦੇ ਆ ਪਸ਼ੂ ਬਾਹਰ, ਤੇ ਫਿਰ ਗਾਂ ਦੀ ਕੱਢਾਂਗੇ ਧਾਰ, ਤੇ ਮੈਂ ਮੱਝ ਦੀ ਧਾਰ ਭਰਾ ਕੱਢੂਗਾ ਆ ਕੇ, ਬਾਹਲੀ ਚੰਦਰੀ ਮੱਝ ਹੈ ਇਹਨਾਂ ਦੀ।
ਕਾਹਦੀ ਦਾਲ ਆ ਮੰਮੀ?
ਹਰੀ ਮੂੰਗੀ ਇਹ ਥੋੜੀ ਦਲੀ ਦਲੀ ਹੁੰਦੀ ਹੈ ਇਹ। ਕੱਲ੍ਹ ਬਣਾਈ ਸੀ ਜੀ ਆਪਾਂ ਆਲੂ ਮਟਰ। ਤੁਹਾਨੂੰ ਪਤਾ ਸਰਦਾ ਤਾਂ ਹੈ ਨਹੀਂ, ਕਿਉਂਕਿ ਕਿੰਨੇ ਕਾਫੀ ਜਣੇ ਹੋ ਗਏ ਪਰਿਵਾਰ ਦੇ ਹਨਾ, ਜਵਾਕ ਜੱਲੇ ਸਾਰੇ। ਬਾਕੀ ਹੁਣ ਆਪਾਂ ਬਣਾਉਣੇ ਆ ਪੀੜ ਮੂੰਗੀ। ਤੇ ਇੱਧਰ ਮੈਂ ਮਧਾਣੀ ਲਾ ਰੱਖੀ ਸੀ, ਮੈਂ ਇਹ 'ਚ ਠੰਡਾ ਪਾਣੀ ਪਾਉਣੀ ਹੈ ਤੇ ਘਿਓ ਸੋ ਵਧੀਆ ਆ ਗਿਆ, ਬਸ ਠੰਡਾ ਪਾਣੀ ਪਾਉਣ ਦੀ ਲੋੜ ਹੈ।
ਦਹੀਂ ਦਾ ਰਾਇਤਾ ਬਣਾਉਣਾ, ਰਾਇਤਾ ਬਣਾਉਣਾ ਕਿ ਵੈਸੇ ਹੀ ਖਾਣੀ ਹੈ?
ਹੈਂ? ਦੇਖ ਲਓ।
ਗੰਢੇ ਪਾ ਲੈਣੇ ਆ, ਜੀਰਾ ਜੂਰਾ ਫਰਾਈ ਕਰਕੇ।
ਤੇ ਘਿਓ ਵਧੀਆ ਆ ਗਿਆ, ਦਹੀਂ ਬਹੁਤ ਸੋਹਣੀ ਜੰਮੀ ਰਮਣੇ ਹਨਾ।
ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ। ਅਸੀਂ ਨਾ ਸਾਡੀ ਨਾ ਮਨਪ੍ਰੀਤ ਭੈਣ ਨਾਲ ਗੱਲ ਹੋਈ, ਉਹ ਕਹਿੰਦੇ ਨਾ ਮੈਂ ਮਤਲਬ ਸੱਸਦੀਪ ਹੋਰਾਂ ਨੂੰ ਵੀ ਮੈਂ ਅੰਡੇ ਲਿਆ ਕੇ ਦਿੱਤੇ, ਤੇ ਮੈਂ ਵੀ ਕੱਲ ਟਰੇ ਲਿਆ ਕੇ ਦਿੱਤੀ ਬੱਚਿਆਂ ਨੂੰ। ਆਹ ਦੇਖੋ, ਤੇ ਅਸੀਂ 4-5 ਤਾਂ ਕੱਲ ਉਬਾਲ ਕੇ ਇਹਨਾਂ ਨੂੰ ਦੇ ਦਿੱਤੇ ਬੱਚਿਆਂ ਨੂੰ, ਅਸੀਂ ਨਹੀਂ ਖਾਧੇ। ਅਸੀਂ ਅੱਜ ਦਿਖਾਵਾਂਗੇ। ਇੱਕ ਭਾਪੇ ਨੂੰ ਦੇਤਾ, ਇੱਕ ਰਣਵੀਰ ਨੂੰ ਦੇਤਾ, ਤੇ 4 ਜਵਾਕ ਹੋ ਗਏ ਆਪਣੇ ਕੋਲ।
ਕਿਉਂਕਿ ਕੱਲ ਵੀਰਵਾਰ ਸੀ, ਅਸੀਂ ਆਖਿਆ ਵੀ ਨਹੀਂ ਖਾਂਦੇ ਆਪਾਂ ਹਨਾ ਵੀਰਵਾਰ ਨੂੰ, ਤੇ ਹੁਣ ਅੱਜ
ਕਿਉਂਕਿ ਆਪਾਂ ਬਾਬਾ ਜੀ ਨੂੰ ਮੰਨਦੇ ਆ ਹਨਾ, ਅੱਜ ਖਾ ਲੈਂਦੇ ਹਾਂ।
ਸ਼ਾਮ ਨੂੰ ਖਾ ਲਾਂਗੇ।
ਆਪਾਂ ਬਾਬਾ ਜੀ ਨੂੰ ਮੰਨਦੇ ਨਾ, ਲਾਲ ਵਾਲੇ ਬਾਬੇ ਨੂੰ, ਤੇ ਆਪਾਂ ਵੀਰਵਾਰ ਨੂੰ ਆਪਾਂ ਅੰਡੇ ਨਹੀਂ ਖਾਧੇ ਤੇ ਬੱਚਿਆਂ ਨੂੰ ਖਵਾ ਦੇ। ਚਲੋ ਬੱਚੇ ਤਾਂ ਹਨਾ ਠੰਡ ਬਹੁਤ ਜ਼ਿਆਦਾ ਆ, ਬਿਮਾਰ ਨਾ ਹੋ ਜਾਣ, ਡਰ ਲੱਗਦਾ।
ਹਾਂ, ਤੇ ਦਹੀਂ ਆਪਾਂ ਰੱਖ ਲਈ ਜੀ, ਜਿਹਨੇ ਪੁੱਛ ਲੈਂਦੇ ਆ ਕਿ ਜਿਹਨੇ ਦਹੀਂ ਖਾਣੀ ਦਹੀਂ ਖਾ ਲੈ, ਜਿਹਨੇ ਰਾਇਤਾ ਖਾਣਾ ਰਾਇਤਾ ਪਾ ਦਿੰਦੇ ਆ।
ਹਾਂ, ਪੁੱਛ ਕੇ ਬਣਾ ਲੈਂਦੇ।
ਹਾਂ, ਤੇ ਲੱਸੀ ਪੀਣੀ ਹੈ ਜਿਹਨੇ।
ਮੈਂ ਉਹ ਕੱਪੜੇ ਘਚਾ ਲਵਾਂਗੀ ਅਮਨ ਵੀ ਰੰਗ।
ਤੇ ਚੱਲ ਦੇ ਦੁਬਾਰਾ ਆਹ ਭਾਂਡੇ ਮਾਂਜਦੀ ਆ, ਲੈ ਜਾ ਮੇਰਾ ਵੀ।
ਮੈਂ ਜਾਣਾ ਵੀ ਆ ਕੰਮ। ਭਾਂਡੇ ਤਾਂ ਮੈਂ ਹੁਣ ਮਾਰ ਦੇਣੀ, ਹੱਥ ਮਾਰ ਦੇਣੀ ਭਾਂਡੇ 'ਚ। ਲੈ ਮੈਂ ਦੀ ਕੱਪ ਦੇ ਦੇ।
ਲਓ ਜੀ, ਆਪਾਂ ਲੱਗ ਗਏ ਪਰ ਰੋਟੀ ਬਣਾਉਣ। ਵੈਸੇ ਕਾਫੀ ਬਣਾ ਲਈਆਂ ਰੋਟੀਆਂ ਨਾ, ਬੱਚਿਆਂ ਨੇ ਖਾ ਲਈ ਤੇ ਰਮਣੇ ਨੇ ਖਾ ਲਈ। ਰਮਣੇ ਥੋੜਾ ਜਿਹਾ ਕੰਮ ਸੀ, ਅੱਜ ਜਾਣਾ ਸੀ, ਭੈਣ ਵਗ ਗਈ, ਰੰਗ ਛੱਡਣ ਗਿਆ, ਬੱਸ ਚੜਾਉਣ ਗਿਆ। ਤੇ ਪਾਪੇ ਨੇ ਖਾ ਲਈ, ਪਾਪਾ ਖਾ ਕੇ ਗਿਆ।
ਰਹਿਣ ਪੰਜ ਦਿਓ ਗੋਲੀਆਂ।
ਕੀ ਪੁੱਤ? ਨਹੀਂ, ਰੋਟੀ ਖਾ ਲਈ ਤੂੰ?
ਪੰਜ ਦੀਆਂ ਗੋਲੀਆਂ।
ਖਾ ਦੀ ਨਹੀਂ।
ਰੋਟੀ ਖਾ ਪਹਿਲਾਂ, ਫੇਰ ਖੇਡ ਲਿਓ, ਪਹਿਲਾਂ ਰੋਟੀ ਖਾਓ। ਤੇ ਮੈਂ ਤੇ ਰਣਬੀਰ ਰਹਿ ਗਏ ਬਸ ਪ੍ਰਸ਼ਾਦਾ ਛਕਣ ਵਾਲੇ। ਤੇ ਜਾ ਇਹਨਾਂ ਦਾ ਕੀ ਉਹ ਟਰੂਡੋ
ਪਲੂਟੋ।
ਪਲੂਟੋ ਜਾਂ ਉਹ ਰਹਿ ਗਿਆ ਟਰੂਡੋ, ਇਹਦਾ ਨਾਂ ਹੀ ਆਈ ਨਿਕਲਦਾ।
ਟਰੂਡੋ।
ਤੇ ਖਾ ਲਓ ਜੀ ਸਾਰੇ ਭੈਣ ਭਰਾ ਰੋਟੀ। ਬਸ ਰੋਟੀ ਰੋਟੀ ਬਣਾ ਕੇ ਖਾ ਕੇ ਭਾਂਡੇ ਚੱਕ ਕੇ ਫਿਰ ਆਪਣੀ ਬਸ ਸਾਫ ਸਫਾਈ ਵਾਲਾ ਕੰਮ ਰਹਿ ਜਾਊਗਾ। ਤੇ ਉਧਰ ਆਪਣੇ ਪਸ਼ੂਆਂ ਵਾਲਾ ਕੰਮ ਸਾਰਾ ਫਤਿਹ ਹੈ। ਨੀਰਾ ਨੂਰਾ ਖਾ ਲਿਆ ਪਸ਼ੂਆਂ ਨੇ, ਖਵਾ ਕੇ ਨੀਰਾ ਤੇ ਦੁਬਾਰੇ ਅੰਦਰ ਹੀ ਬੰਨ੍ਹਤੇ, ਕਿਉਂਕਿ ਹਵਾ ਜੀ ਚੱਲੀ ਜਾਂਦੀ ਸੀ, ਕਿਉਂਕਿ ਅੰਦਰੋਂ ਵਧੀਆ ਬੋਕਰ ਬੁੱਕਰ ਮਾਰਦੀ ਸੀ। ਤੇ ਥੋੜੀ ਥੋੜੀ ਸੁੱਕ ਜੀ ਹੋਰ ਚੜ੍ਹਦੀ, ਤੇ ਉਹ ਸੁੱਕ ਆ ਜਿਹੜੀ ਆਪਾਂ ਜਦੋਂ 3 ਕੁ ਵਜੇ ਦੁਬਾਰੇ ਨੀਰਾ ਪਾਇਆ, ਉਹ ਸਾਰਾ ਸੰਭਰ ਕੇ ਫੇਰ ਸੁੱਟਿਆ ਵਾਂਗੇ। ਤੇ ਫਿਰ ਦੁਬਾਰੇ ਫੇਰ ਆਥਣ ਵਾਸਤੇ ਨਵੀਂ ਸੁੱਕ ਸੱਟ ਦਾਂਗੇ। ਹਵਾ ਚੱਲੀ ਜਾਂਦੀ ਤਾਂ ਕਰਕੇ ਜੀ ਅੰਦਰ ਵਾਸਤੇ। ਗਾਂ ਤਾਂ ਅੰਦਰ ਹੀ ਸੀ, ਫਿਰ ਇੱਕ ਪਸ਼ੂ ਤੁਹਾਨੂੰ ਪਤਾ ਅੰਦਰ ਬੰਨ੍ਹ ਗਏ, ਫਿਰ ਬਾਹਰ ਦੂਜੇ ਪਸ਼ੂ ਵੀ ਨਹੀਂ ਖੜਦੇ, ਤੇ ਥੋੜਾ ਜਿਹਾ ਨਾ ਉਹ ਹੋ ਜਾਂਦਾ ਗਾ, ਜਦੋਂ ਇੱਥੇ ਵੀ ਆ ਕੇ ਆਏ ਜੇ ਵੀ ਕੋਈ ਕੰਮ ਕਰਨਾ ਨਾ ਔਖਾ ਨਹੀਂ ਹੁੰਦਾ ਹਨਾ, ਵੀ ਕੋਈ ਇਹੋ ਜਿਹੀ ਗੱਲ ਨਹੀਂ ਵੀ ਤੁਸੀਂ ਆਖੋਗੇ ਵੀ ਕੰਮ ਕਰਦੇ ਔਖੇ ਹੋਈ ਜਾਂਦੇ ਆ। ਵੀ ਐਂ ਜੇ ਲੱਗਦਾ ਹੈ ਵੀ ਜੇ ਮਾਂ ਹੁੰਦੀ ਹਨਾ ਤਾਂ ਸ਼ਾਇਦ ਚਲੋ ਨਾਲੇ ਤਾਂ ਢਿੱਡ ਫਰੋਲਿਆ ਜਾਂਦਾ, ਮਾਂ ਦੀਆਂ ਗੱਲਾਂ ਬਾਤਾਂ ਮਾਂ ਕੋਲੇ ਕਰਦੇ ਕਿੰਨਾ ਫਰਕ ਹੁੰਦਾ। ਤੇ ਨਾਲੇ ਐਂ ਹੋ ਜਾਂਦਾ ਵੀ ਮਾਂ ਨੇ ਜਮ੍ਹਾਂ ਨਹੀਂ ਕਰਨ ਦੇਣਾ ਸੀ ਕੰਮ, ਆਖ ਦਿੰਦੀ ਹੈ ਵੀ ਤੁਸੀਂ 4 ਦਿਨ ਆਈ ਹੋ ਤੇ ਵੀ ਤੁਸੀਂ ਆਪਦਾ ਹਨਾ ਵੀ ਬਹਿ ਜਾਓ, ਮਾਂ ਨੇ ਐਂ ਕਹੀ ਜਾਣਾ ਸੀ ਬਹਿ ਜਾਓ ਹਨਾ। ਤੇ ਪਰ ਐਂ ਹੁੰਦਾ ਜੀ ਧੀਆਂ ਜਦੋਂ ਪੇਕੇ ਘਰ ਆਉਂਦੀਆਂ ਹਨਾ ਉਦੋਂ ਐਂ ਹੁੰਦਾ ਵੀ ਚਲੋ ਜੇ ਮਾਂ ਹੁੰਦੀ ਫੇਰ ਵੀ ਤਾਂ ਕਰਾਉਂਦੀ, ਆਏ ਹੋ ਜਾਂਦਾ ਵੀ ਮਾਂ ਨਾਲ ਆਹ ਵੀ ਕਰਾ ਦਈਏ, ਆਹ ਵੀ ਕਰਾ ਦਈਏ। ਚਲੋ ਹੁਣ ਵੀ ਜਦੋਂ ਭਰਜਾਈ ਵੀ ਵਿਚਾਰੀ ਸਾਨੂੰ ਉਡੀਕਦੀ ਆ ਹਨਾ ਵੀ ਭੈਣ ਹੋਰੀਆਂ ਆਉਣਗੀਆਂ ਤਾਂ ਮੈਂ ਜਾਊਂਗੀ। ਤੇ ਪਰ ਕਸਮ ਨਾਲ ਜੀ ਇਹ ਗੱਲ ਕਸਮ ਨਾਲ ਕਹਿੰਦੇ ਆ, ਅਸੀਂ ਝੂਠ ਨਹੀਂ ਬੋਲਦੇ ਵੀ ਇੰਨਾ ਟਾਈਮ ਹੋ ਗਿਆ, ਕਦੇ ਤਾਂ ਕੀ ਆਖਣਾ ਵੀ ਭਰਜਾਈ ਨਾ ਜਾਵੇ ਜਾਂ 2-4 ਦਿਨ ਸਾਥੋਂ ਜਾਣ ਤੋਂ ਸਾਡੇ ਪਹਿਲਾਂ ਆ ਜੇ, ਤੇ ਕਦੇ ਆਏਂ ਨਹੀਂ ਹੋਇਆ ਵੀ ਅਸੀਂ ਵੀ ਬਹਿ ਕੇ ਹਨਾ ਰੋਟੀ ਖਾ ਲਈ ਹੋਵੇ। ਤੇ ਵੀ ਚਲੋ ਵੀ ਆਪਦਾ ਸਾਰਾ ਦਿਨ ਕਰੀ ਜਾਣਾ, ਕਰੀ ਜਾਣਾ, ਉੱਥੇ ਵੀ ਕਰੀ ਜਾਣਾ, ਇੱਥੇ ਵੀ ਕਰੀ ਜਾਣਾ ਹਨਾ। ਤੇ ਥੋੜ੍ਹਾ ਜਿਹਾ ਇਸ ਚੀਜ਼ ਦਾ ਐਂ ਲੱਗਦਾ ਹੁੰਦਾ ਗਾ ਵੀ ਪੇਕੇ ਘਰ ਧੀਆਂ ਆਉਂਦੀਆਂ, ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਚਲੋ ਵੀ ਦਮ ਲਵਾਂਗੇ ਹਨਾ, ਪਰ ਦਮ ਨਹੀਂ ਮਿਲਦਾ ਸਾਨੂੰ ਇਸ ਚੀਜ਼ ਦਾ, ਸਾਨੂੰ ਥੋੜ੍ਹਾ ਜਿਹਾ ਮਲਾਲ ਰਹਿੰਦਾ ਗਾ। ਪਰ ਫਿਰ ਵੀ ਐਂ ਸੋਚ ਲੈਂਦੇ ਹਾਂ ਹਨਾ ਵੀ ਚਲੋ ਭਰਜਾਈ ਨੇ ਵੀ ਤਾਂ ਜਾਣਾ ਹੀ ਆ ਹਨਾ, ਵੀ ਪੇਕੇ ਘਰ ਜਾਣ ਦਾ ਜੀ ਤਾਂ ਸਾਰਿਆਂ ਦਾ ਹੀ ਕਰਦਾ ਗਾ। ਤੇ ਲਓ ਜੀ ਆਪਾਂ ਨਾ ਚਾਦਰ ਵੀ ਇੱਧਰ ਝਾੜ ਕੇ ਵਿਛਾਤੀ ਤੇ ਸੋਫਿਆਂ ਸੂਫਿਆਂ ਦੇ ਕਵਰ ਜਿਹੜੇ ਕਿ ਝਾੜ ਕੇ ਵਿਛਾਤੇ। ਦੋ ਸੋਫੇ ਆਪਾਂ ਨੂੰ ਉੱਧਰ ਲਾਉਣੇ ਪੈ ਗਏ ਕਿਉਂਕਿ ਆਪਣਾ ਮੰਜਾ ਇੱਥੇ ਰਹਿੰਦੇ ਨਹੀਂ ਸੀ, ਇੰਨੇ ਜਣੇ ਪੂਰੇ ਨਹੀਂ ਆਉਂਦੇ ਸੀ ਬੰਦੇ।
ਦੋ ਸੋਫੇ?
ਹਾਂ, ਦੂਜਾ ਦੋ ਉੱਧਰ ਹੈ, ਇਹੋ ਜਿਹੇ ਦੋ ਪੀਸ ਹੋਰ ਹੈ।
ਦੋ ਹੈਗੇ? ਹਾਂ, ਦੋ ਹੈ, ਦੋ ਹੈ।
ਹਾਂ, ਦੋ ਤਾਂ ਹੈ ਉੱਧਰਲੇ ਕਮਰੇ 'ਚ ਪਏ। ਤੇ ਮੈਂ ਕਿਹਾ ਚਲੋ ਆਪਾਂ ਨਾ ਝਾੜੂ ਕੱਢ ਲਈਏ ਦੁਬਾਰਾ। ਬਸ ਆਹ ਕਮਰਾ ਰਹਿ ਗਿਆ, ਇੱਕ ਸੌ ਰਹਿ ਗਿਆ। ਇੱਕ ਤਾਂ ਜਵਾਕ ਹੈ ਨਾ ਬਿੰਦੇ ਝੱਟ ਬਿੰਦੇ ਝੱਟ ਕਦੇ ਕੁਛ ਬਦਲਦੇ ਆ, ਕਦੇ ਕੁਛ ਬਦਲਦੇ ਆ, ਬੰਦਾ ਧਰੇ ਕਿੱਥੇ। ਤੇ ਚਾਦਰ ਆਪਾਂ ਵਿਛਾਤੀ। ਇੱਕ ਤਾਂ ਉਹ ਹੋ ਜਾਂਦਾ ਜਵਾਕਾਂ ਦਾ ਕਰਕੇ ਜੀ ਨਾ ਕੱਪੜੇ ਬਹੁਤ ਹੀ ਜ਼ਿਆਦੇ ਆ, ਭੈਣ ਕੇ ਕੱਪੜੇ ਥੋੜੇ ਜਿਹੇ ਜ਼ਿਆਦੇ ਆ। ਤੇ ਦੂਜਾ ਪੇਟੀਆਂ ਵਾਲੇ ਕਮਰੇ ਦੇ ਵਿੱਚ ਤਾਂ ਐਂ ਹੋ ਗਿਆ ਜਿਵੇਂ ਵਿਆਹ ਆਏ ਹੁੰਦੇ ਆ। ਭੈਣ ਕੀ ਟੇਚੀ ਤਾਂ ਤੁਸੀਂ ਸਾਰਿਆਂ ਨੇ ਦੇਖੀ ਹੋਣੀ। ਲਓ ਬਸ ਆਪਾਂ ਕੱਢਤਾ ਲਗਭਗ ਝਾੜੂ, ਝਾੜੂ ਕੱਢ ਕੇ ਫਿਰ ਆਪਾਂ ਪੋਚੇ ਪੂਚੇ ਲਾਉਣੇ, ਫਿਰ ਜਵਾਕਾਂ ਨੂੰ ਚਾਹ ਬਣਾ ਕੇ ਦੇਵਾਂਗੇ 11 ਵਜੇ। ਜਸ਼ਨ ਦਵਾਈ ਲੈ, ਹੋਰ ਦਵਾਈ ਲੈ।
ਹੂੰ। ਲੈਣ।
ਬਸ ਆਹ ਹੁਣ ਵੀਡੀਓ ਉਹ ਕਰਕੇ ਨਾ ਕੱਟ ਕੇ ਤੇ ਦਵਾਈ ਲੈਣੀ ਹੈ, ਗਲਾਸ ਚੱਕ ਲੈ ਰਸੋਈ ਦੇ ਵਿੱਚ।
ਪਤਾ ਕੀ ਹੈ ਜੀ, ਟਾਈਲਾਂ ਲੱਗੀਆਂ ਨਾ, ਇਹ ਸਫਾਈ ਬਹੁਤ ਜ਼ਿਆਦਾ ਭਾਲਦੀ ਆ, ਫੇਰ ਕਿਤੇ ਜਾ ਕੇ ਘਰ ਸੋਹਣਾ ਲੱਗਦਾ, ਪੋਚਾ ਲੱਗਿਆ ਹੋਵੇ ਵਧੀਆ। ਤੇ ਬਾਕੀ ਆਹ ਮੈਂ ਚਿੱਟੀਆਂ ਟਾਈਲ ਜਿਹੜੀਆਂ ਹੁੰਦੀਆਂ ਨਾ, ਆਹ ਟਾਈਲਾਂ ਜਿਹੀਆਂ, ਇਹ ਨਾ ਲਵਾ ਲਓ, ਥੋੜ੍ਹੀਆਂ ਜਿਹੀਆਂ ਰੰਗ ਦਾ ਕਲੀਆਂ ਕੁਲੀਆਂ ਹੋਣ ਜਾਂ ਖੁਰਦਰੀਆਂ ਜਿਹੀਆਂ ਹੋਣ, ਹਨਾ ਉਹ ਵੀ।
ਜਿਵੇਂ ਆਪਣੇ ਨਹਾਉਣਾ ਥੱਲੇ।
ਹਾਂ, ਆਪਣੇ ਬਾਥਰੂਮ ਦੇ ਜਿਵੇਂ ਥੱਲੇ ਪੱਥਰ ਜਿਹਾ ਲੱਗਿਆ, ਉਹ ਵਾਲਾ ਉਵੇਂ ਹੋਵੇ। ਬਾਕੀ ਆਹ ਜਿਹੜੀ ਆਟੇ ਵਾਲੀ ਮਸ਼ੀਨ ਆ, ਇਹਦਾ ਤਾਂ ਬੜਾ ਹੀ ਸੌਖਾ ਆਪਦਾ ਕੁਛ ਵੀ ਇਹ ਬਾਜਰੇ ਦਾ ਆਟਾ, ਕਿਸੇ ਵੀ ਤਰ੍ਹਾਂ ਦਾ ਆਟਾ ਪੀਹੋ। ਲਓ ਜੀ, ਕੱਪੜੇ ਕੁੱਪੜੇ ਸੁੱਕ ਜਾਣਗੇ ਅੱਜ ਵਧੀਆ ਆਪਣੇ, ਕਿਉਂਕਿ ਧੁੱਪ ਨਿਕਲਿਆ ਹੀ। ਟਾਈਮ ਹੋ ਗਏ 11:15 ਦਾ ਟਾਈਮ ਹੋ। ਹਾਂ, ਮੈਂ ਆ ਜਾਊਂਗੀ, ਤੂੰ ਪੇਜ ਤਾਂ ਕੱਢ, ਮੈਂ ਫੋਟੋ ਭੇਜ ਦੂੰ। ਤੇ ਆਪਾਂ ਤਾਂ ਰੱਖੀ ਚਾਹ, ਮੈਂ ਉੱਧਰ ਗੇੜਾ ਲਾਉਣ ਗਈ ਸੀ, ਆਪਣੀ ਚਾਹ ਵੀ ਉਬਲੇ ਤੇ ਫਿਰ ਬੱਚਿਆਂ ਨੂੰ ਚਾਹ ਚੁ ਪਿਆ ਕੇ ਦੇਈਏ ਤੇ ਫਿਰ ਲਾਈਏ ਪੋਚੇ। ਆ ਗਈ ਫਿਰ ਮੈਂ, ਖੜ ਜਾ, ਬਾਹਰ ਤਾਂ ਕੱਢ ਇਹਨੂੰ। ਹੱਥ ਨਾਲ ਤਾਂ ਇਹ ਵੀ ਨਹੀਂ ਬੰਦ ਹੁੰਦਾ। ਤੇ ਆਪਾਂ ਹੁਣ ਬਸ ਪੋਚੇ ਪੂਚੇ ਲਾ ਦਈਏ ਜੀ, ਫੇਰ ਪੋਚੇ ਲਾ ਕੇ ਤੇ ਫਿਰ ਬੱਚਿਆਂ ਨੂੰ ਵਾਰੀ ਵਾਰੀ ਨਾਲ ਸਾਰਿਆਂ ਨੂੰ ਬਾਥਰੂਮ ਚ ਵਾੜ ਦੂੰਗੀ, ਸਾਰੇ ਨਹਾ ਲੈਣਗੇ। ਕਿਰਾ ਇਹਨਾਂ ਨੂੰ ਚਾਹ ਪਿਆਉਣੀ ਆ ਕਰਕੇ, ਚਾਹ ਚੁ ਪੀ ਲੈਣਗੇ ਨਾ, ਫਿਰ ਮੇਰਾ ਫਿਕਰ ਜਿਹਾ ਨਿਬੜ ਜੂਗਾ, ਐ ਹੋ ਜੂਗਾ ਜਵਾਕਾਂ ਨੇ ਚਾਹ ਪੀ ਲਈ ਹਨਾ, ਹੁਣ ਆਪਾਂ ਬੇਫਿਕਰ ਜੇ। ਫਿਰ ਮੈਂ ਆਪਦੇ ਆਰਾਮ ਨਾਲ ਪੋਚੇ ਲਾ ਲੂੰ। ਧੁੱਪ ਸੋਹਣੀ ਕੱਢ ਲਈ, ਚੌੜ ਕਰੀ ਜਾਂਦੇ ਆ ਜਵਾਕ। ਜਸ਼ਨਾ ਫੋਨ ਦੇਖੀ ਜਾਂਦਾ, ਗੇਮ ਜੀ ਡਾਊਨਲੋਡ ਕਰ ਲਈ। ਪ੍ਰੀਤ ਆਖ ਦਿੰਦੀ ਹੈ, ਜਸ਼ਨ ਖੇਡ ਲਾ ਸਾਡੇ ਨਾਲ, ਫੋਨ ਤਾਂ ਨਹੀਂ ਦੇਖਣ ਆਇਆ। ਫਰਿੱਜ ਦੇ ਉੱਤੇ ਰੇਤਾ ਦੇਖੋ ਕਿੰਨਾ ਡੱਟਿਆ ਪਿਆ।
ਇਹ ਵੀ ਮੂੰਹ ਤੇ ਮਾਰੋ ਯਾਰ।
ਰਣਬੀਰ ਲਾਈ ਜਾਂਦਾ ਜੋੜ ਜਾ ਕੋਠੇ ਤੇ, ਆਪਾਂ ਮਿਲਾਉਣੇ ਆ। ਮੈਂ ਰਣਬੀਰ ਨੂੰ ਕਿਹਾ, ਮੈਂ ਕਿਹਾ ਭਰਾਵਾ, ਉੱਥੇ ਮੈਂ ਜਸ਼ਨ ਦੇ ਡੈਡੀ ਨੂੰ ਕਹਿਣ ਲੱਗ ਜਾਂਦੀ ਸੀ ਵੀ ਲੱਕੜਾਂ ਲਿਆ ਦਿਓ, ਲੱਕੜਾਂ ਲਿਆ ਦਿਓ। ਇੱਥੇ ਮੈਂ ਇਹਨੂੰ ਰਣਬੀਰ ਨੂੰ ਕਹੀ ਜਾਂਦੀ ਹਾਂ, ਮੈਂ ਕਿਹਾ ਰਣਬੀਰ ਲੱਕੜਾਂ ਲਿਆ ਕੇ ਦੇ, ਮੈਂ ਤਾਂ ਭਰਾਵਾ ਚੁੱਲ੍ਹੇ ਤੇ ਕੰਮ ਕਰੂੰਗੀ। ਮੈਂ ਕਿਹਾ ਮੇਰਾ ਤਾਂ ਰਸੋਈ 'ਚ ਹੁੰਦਾ ਸਾਹ ਬੰਦ। ਇੰਨੀਆਂ ਕੁ ਤਾਂ ਮੈਨੂੰ ਲਿਆਤੀਆਂ, ਮੈਨੂੰ ਪਰ ਇਹ ਗਿੱਲੀਆਂ ਲੱਗਦੀਆਂ, ਸੁੱਕੀਆਂ।
ਮੈਨੂੰ ਦੋ ਯਾਰ, ਮੈਨੂੰ।
ਹੋਰ ਇੱਥੇ ਨਾ ਪੋਚਾ ਪੂਚਾ ਲਾਉਣੇ ਆ ਤੇ ਫਿਰ ਚੁੱਲ੍ਹੇ ਤੇ ਕੰਮ ਕਰਾਂਗੇ। ਸ਼ਾਮ ਵਾਲਾ ਕੰਮ ਆ ਜਿਹੜਾ ਸਾਰਾ ਚੁੱਲ੍ਹੇ ਤੇ ਕਰਾਂਗੇ। ਤੇ ਕੇਰਾਂ ਬੱਚੇ ਨਹਾ ਲੈਣ, ਮੈਂ ਪੋਚਾ ਲਾ ਲੂੰ, ਬੱਚੇ ਨਹਾ ਲੈਣਗੇ ਤੇ ਮੈਂ ਫਿਰ ਆਪਦਾ ਪੋਚਾ ਪੂਚਾ ਲਾ ਕੇ ਫਿਰ ਮੈਂ ਨਹਾ ਲੂੰਗੀ। ਤੇ ਕੇਰਾਂ ਆਪਾਂ ਬਾਹਰ ਬਹਿ ਕੇ ਪੀਂਦੇ ਹਾਂ ਚਾਹ, ਤੇ ਫਿਰ ਰਣਬੀਰ ਨੂੰ ਕਵਾਂਗੇ ਵੀ ਲੱਕੜਾਂ ਲੁੱਕੜਾਂ ਚੀਰ ਕੇ ਦੇ ਭਾਈ। ਮੈਨੂੰ ਤਾਂ ਵਧੀਆ ਲੱਗਦਾ ਚੁੱਲ੍ਹੇ 'ਤੇ ਕੰਮ ਕਰਨਾ, ਬੰਦਾ ਰੋਟੀ ਟੁੱਕ ਕਰ ਲੈਂਦਾ ਚੁੱਲ੍ਹੇ 'ਤੇ, ਸੇਕ ਲੈਂਦਾ, ਦੁੱਧ ਬਾਅਦ ਗਰਮ ਕਰ ਲੈਂਦਾ, ਤੇ ਨਾਲੇ ਇੰਨਾ ਗੈਸ ਬਚੀ ਜਾਂਦਾ। ਮੈਂ ਕਿਹਾ ਇੱਕ ਸਾਰਾ ਕੰਮ ਚੁੱਲ੍ਹੇ ਗੈਸ ਤੇ ਕਰਦੇ ਆ ਜੀ। ਵਾਹਿਗੁਰੂ। ਤੇ ਮੇਰਾ ਤਾਂ ਦਿਲ ਖੁੱਸਦਾ ਜਦੋਂ ਗੈਸ ਤੇ ਕੰਮ ਇਹੋ ਕਰਦੇ ਆ, ਐਂ ਜਿਹਾ ਲੱਗਦਾ ਵੀ ਹਾਏ ਗੈਸ ਬਚੀ ਜਾਂਦਾ, ਗੈਸ ਬਚੀ ਜਾਂਦਾ, ਹਨਾ। ਪੁੱਛਦੀ ਆ ਮੈਂ ਜਵਾਕਾਂ ਨੂੰ ਵੀ ਹੁਣੇ ਨਹਾਉਂਗੇ ਕਿ ਚਾਹ ਪੀ ਕੇ ਨਹਾਉਂਗੇ। ਦੇਖੋ ਕਿੰਨੀ ਸੋਹਣੀ ਧੁੱਪ ਬਾਹਰ ਦਿਖਾਉਣੇ ਆ ਸੋ। ਬੱਚਾ ਪਾਰਟੀ ਹੁਣੇ ਨਹਾਉਂਗੇ ਕਿ ਚਾਹ ਪੀ ਕੇ ਨਹਾਉਂਗੇ? ਚੌੜ ਕਰੀ ਜਾਂਦੇ ਪੂਰੀ। ਮਨਕੀਰਤ ਗਿਆ ਨਹੀਂ ਆਪਦੀ ਮੰਮੀ ਨਾਲ, ਜਵਾਕਾਂ ਦਾ ਮਾਰਾ। ਚਲੋ ਧੁੱਪ ਸੋਹਣੀ ਕੱਢ ਲਈ ਤੇ ਵਧੀਆ ਬੱਚੇ ਧੁੱਪ ਸੇਕ ਲੈਣਗੇ, ਪਹਿਲਾਂ ਧੂਈ ਪਾ ਕੇ ਬੈਠੇ ਰਹੇ। ਲਓ ਜੀ ਭਾਈ, ਆਪਾਂ ਲਾਈ ਜਾਂਦੇ ਪੋਚੇ। ਟਾਈਮ ਤਾਂ ਖੈਰ ਬਹੁਤ ਹੋ ਗਿਆ, ਚਾਹ ਪੀਣ ਨੂੰ ਬੈਠੇ ਰਹੇ ਤੇ ਮੈਂ ਕਿਹਾ ਚਲੋ ਪੋਚੇ ਪੂਚੇ ਲਾਈਏ ਤੇ ਆ ਫਿਰ ਬੇਫਿਕਰ ਜਿਹੇ ਹੋ ਜਾਂਦੇ, ਕਿਉਂਕਿ ਜਦੋਂ ਪੋਚੇ ਲੱਗ ਜਾਂਦੇ ਨਾ ਉਦੋਂ ਐਂ ਲੱਗਦਾ ਵੀ ਸਾਰਾ ਕੰਮ ਹੀ ਹੋ ਗਿਆ। ਤੇ ਬਾਕੀ ਆਪਾਂ ਬਹਿ ਕੇ ਹੀ, ਆਪਾਂ ਆਪਣੇ ਪਿੰਡ ਵੀ ਜੀ ਬਹਿ ਕੇ ਲਾਉਂਦੇ ਹਾਂ ਪੋਚੇ ਇੱਥੇ ਵੀ, ਹਨਾ, ਕਿਉਂਕਿ ਜੇ ਵਧੀਆ ਬਹਿ ਕੇ ਸਫਾਈ ਆਉਂਦੀ ਆ ਬਹੁਤ ਜ਼ਿਆਦਾ, ਫਰਸ਼ਾਂ ਸੋਹਣੀਆਂ ਬਣ ਜਾਂਦੀਆਂ। ਤੇ ਫਿਰ ਆਪਾਂ ਬਸ ਜਵਾਕਾਂ ਨੂੰ ਕਹਿਣੇ ਨਹਾ ਲੈਣੇ। ਐਂ ਕਰੀ ਜਾਂਦੇ ਆ, ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ। ਧੁੱਪ ਸੇਕ ਲੈਣ ਦੋ, ਮੈਂ ਕਿਹਾ ਨਹਾ ਕੇ ਧੁੱਪ ਸੇਕ ਲਿਓ, ਵਧੀਆ ਬੈਠੇ ਰਹੋ ਧੁੱਪੇ। ਆਥਣ ਤੀਕਰ ਆਪਦਾ ਫਿਰ ਮੌਜਾਂ ਮਾਰੂਗੇ ਹੈਂ।
ਹੂੰ।
ਹੋਰ ਪੁੱਤ ਬਾਰੀ ਨਾਲ ਨਹਾ ਲਓ ਫਿਰ। ਐਂ ਨਾ ਪਾਣੀ ਗੀਜ਼ਰ ਦੇ ਵਿੱਚ ਹੌਲੀ ਹੌਲੀ ਦਿੱਤਾ ਹੁੰਦਾ, ਦੋ ਜਣੇ ਨਹਾ ਲਓ ਕੇਰਾਂ, 2-10 ਮਿੰਟ ਬਾਅਦ ਨਹਾ ਲਿਓ, ਕੀ ਹੋ ਜੂਗਾ ਠੀਕ ਹੈ। ਦੱਸੋ ਇਹ ਸਾਰੇ ਭੈਣ ਭਰਾ ਵਧੀਆ ਬਣ ਗਿਆ ਨਾ ਪੋਚਾ ਲਾ ਕੇ। ਵਿੱਚ ਵਿੱਚ ਆਹ ਨਾ ਇੱਕ ਦੋ ਬਾਹਲੇ ਪਤਾ ਨੀ ਕਾਹਦੇ ਦਾਗ ਜਿਹੇ ਲਹਿੰਦੇ ਨੀ। ਮੱਥਾ ਤਾਂ ਬਹੁਤ ਮਾਰਿਆ ਮੈਂ, ਘਸਾਇਆ ਪੋਚਾ ਪਰ ਲਹੇ ਨੀ। ਤੇ ਫਿਰ ਆਪਾਂ ਵੀ ਬਸ ਨਹਾਉਣੇ ਆ, ਸੂਗਲੇ ਮਾਗਲੇ ਹੋਏ ਪਏ ਆ। ਲਓ ਜੀ, ਭਰਾ ਪਾਈ ਜਾਂਦਾ ਨੀਰਾ। ਬੰਦ ਕਰੀ ਪੁੱਤ 2 ਮਿੰਟ। ਭਰਾ ਨੀਰਾ ਚਾਰਾ ਪਾਉਣ ਲੱਗ ਗਿਆ। ਟਾਈਮ 2:30 ਦਾ ਹੋ ਗਿਆ। ਐਂ ਆ ਵੀ ਪਸ਼ੂ ਇੱਧਰਲੇ ਪਾਸੇ ਨਾ ਧੁੱਪੇ ਖੜ ਜਾਣਗੇ, ਇੱਧਰਲੇ ਪਾਸੇ ਹੁਣ ਕੰਧ ਦੀ ਛਾਂ ਆ ਗਈ ਤੇ ਤਾਂ ਕਰਕੇ ਟਾਈਮ ਨਾਲ ਹੀ ਪਾ ਦਿੰਦੇ ਆ। ਤੇ ਆਪਾਂ ਵੀ ਬੱਚਾ ਪਾਰਟੀ ਦੋ ਨਹਾ ਲਏ, ਦੋ ਰਹਿੰਦੇ ਆ ਹਜੇ। ਮੈਂ ਜਸ਼ਨੇ ਨੂੰ ਵੀ ਆਖੀ ਜਾਂਦੀ ਸੀ, ਮੈਂ ਕਿਹਾ ਪੁੱਤ ਨਹਾ ਲਓ, ਤੇ ਮੈਂ ਤੇ ਭੈਣ ਨੂੰ ਉਡੀਕੀ ਜਾਂਦੇ ਆ ਜੀ, ਭੈਣ ਆ ਜੇ ਤੇ ਫੇਰ ਆਪਾਂ ਫਿਰ ਹੋਰ ਕਰ ਲਈਏ ਚਾਹ ਪਾਣੀ। ਮੈਂ ਪ੍ਰੀਤ ਨੂੰ ਆਖੀ ਜਾਂਦੀ ਸੀ, ਮੈਂ ਕਿਹਾ ਤੂੰ ਵੀ ਨਹਾ ਲਾ, ਤੇਰਾ ਵੀ ਸਿਰ ਵਾਹ ਦੂੰ, ਵਾਲ ਜੇ ਸਾਰੇ ਜਾਣਗੇ। ਮੈਂ ਕਿਹਾ ਮਸਾਂ ਗਏ ਆ ਜਵਾਕ, ਨਹਾਉਣੇ ਆ, ਨਹਾਉਣੇ ਆ, ਨਹਾਉਣੇ ਆ, ਕਰਦੇ ਕਰਦੇ ਮਸਾਂ ਨਹਾਉਣ ਲੱਗ। ਮੈਂ ਕਿਹਾ ਮੀਡੀਆਂ ਜਿਹੀਆਂ ਕਰ ਦਿੰਦੀ ਆ, ਮੁੜ ਕੇ ਨਾ ਨਿੱਕੀ ਦੇ ਵਾਲ ਬਾਹਲੇ ਨਿਕਲਦੇ ਆ, ਮੈਨੂੰ ਖੜੀ ਹੋਣਾ ਪਊਗਾ।
ਵਧੀਆ ਧੁੱਪ ਕੱਢ ਲਈ ਜੀ ਅੱਜ ਤਾਂ, ਰੱਬ ਨੇ ਸੁਣ ਲਈ। ਨਹੀਂ ਇੰਨੇ ਦਿਨਾਂ ਦਾ ਝੁੰਬ ਮਾਰ ਰੱਖਿਆ ਸੀ, ਬੁਰਾ ਹਾਲ ਹੀ ਸੀ। ਤੇ ਮੀਡੀਆ ਕਰਕੇ ਫਿਰ ਆਪਾਂ ਕੋਈ ਸ਼ਾਮ ਦੇ ਕੰਮਾਂ ਕਾਰਾਂ ਦਾ ਬਲੌਗ ਆਪਾਂ ਐਕਸਟਰਾ ਬਣਾਵਾਂਗੇ, ਕਿਉਂਕਿ ਅੱਜ ਵਾਲਾ ਬਲੌਗ ਥੋੜ੍ਹਾ ਜਿਹਾ ਜ਼ਿਆਦਾ ਲੰਮਾ ਹੋ ਗਿਆ ਤੇ ਆਪਾਂ ਉਹ ਵਾਲਾ ਇਹਦਾ ਬਲੌਗ ਬਣਾਵਾਂਗੇ। ਫਿਰ ਉਹ ਤੁਹਾਡੇ ਵਾਸਤੇ ਜਾਂ ਆਪਾਂ ਤੜਕੇ ਅਪਲੋਡ ਕਰ ਦਾਂਗੇ ਤੇ ਨਹੀਂ ਸ਼ਾਮ ਨੂੰ ਕਰ ਦਾਂਗੇ, ਮਿਕਸ ਜਿਹਾ ਬਣਾ ਲਾਂਗੇ, ਦੇਖਾਂਗੇ। ਚਲੋ ਜਿਹੜਾ ਸਵੇਰੇ ਅਪਲੋਡ ਹੋ ਗਿਆ ਉਹ ਸਵੇਰੇ ਕਰ ਦਾਂਗੇ, ਤੇ ਕਿਉਂਕਿ ਸਵੇਰ ਦੇ ਕੰਮਾਂ ਕਾਰਾਂ 'ਤੇ ਅੱਜ ਬਲੌਗ ਜ਼ਿਆਦਾ ਹੀ ਲੰਮਾ ਹੋ ਗਿਆ ਤੇ ਤਾਂ ਕਰਕੇ ਫਿਰ ਉਹ ਆਪਾਂ ਐਕਸਟਰਾ ਬਲੌਗ ਬਣਾ ਲਾਂਗੇ। ਤੇ ਚਲੋ ਜੀ, ਫਿਰ ਅੱਜ ਵਾਲੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਸ਼ਾਮ ਦੀ ਸਬਜ਼ੀ ਦੀ ਬਸ ਹੁਣ ਕਰਦੇ ਹਾਂ ਤਿਆਰੀ ਸ਼ਿਆਰੀ ਤੇ ਭੈਣ ਨੂੰ ਉਡੀਕਦੇ ਹਾਂ, ਭੈਣ ਆ ਜੇ ਤਾਂ ਫਿਰ ਚਾਹ ਜੀ ਕਰਕੇ ਪੀ ਲਈਏ ਹੋਰ। ਤੇ ਅੱਜ ਵਾਲੇ ਵਲੌਗ ਦਾ ਕਰਦੇ ਹਾਂ ਇੱਥੇ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਆਪਾਂ ਕਿਸੇ ਨਵੇਂ ਵਲੌਗ ਦੇ ਨਾਲ। ਪਲੀਜ਼ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਹੁੰਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਵਲੌਗ ਨੂੰ ਫੁੱਲ ਵਾਚ ਕਰਨ ਲਈ ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਜੀ। ਤੇ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।